ਹੈਲੋ ਦੋਸਤੋ, ਅੱਜ ਅਸੀਂ ਗੱਲ ਕਰਾਂਗੇ E T T ਤੇਈ ਚੌਂਹਠ ਅਤੇ ਉਨਾਹਠ ਚੁਰਾਨਵੇਂ ਭਰਤੀ ਦੇ ਸੰਬੰਧ ਵਿੱਚ। ਜੋ ਜਾਣਕਾਰੀ ਮਿਲੀ ਹੈ, ਜੋ ਪੰਜਾਬੀ ਪੇਪਰ ਤੇ ਕੰਟੈਂਪਟ ਲੱਗੀ ਹੋਈ ਸੀ, ਬਾਰਾਂ ਤਰੀਕ ਨੂੰ ਉਸ ਦੀ ਹੀਅਰਿੰਗ ਸੀ। ਸੋ ਉਸ ਦੀ ਜੋ ਨੈਕਸਟ ਡੇਟ ਮਿਲੀ ਹੈ, ਚੌਦਾਂ ਫਰਵਰੀ ਦੋ ਹਜ਼ਾਰ ਪੱਚੀ ਮਿਲੀ ਹੈ। ਸੋ ਲਗਭਗ ਦੋ ਮੰਥ ਤੋਂ ਬਾਅਦ ਦਾ ਟਾਈਮ ਵਿੱਚ ਪੈ ਗਿਆ। ਸੋ ਇਸ ਦਾ ਹੁਣ ਭਰਤੀ ਤੇ ਕੋਈ ਵੀ ਇਫੈਕਟ ਨਹੀਂ ਪਵੇਗਾ। ਜੇਕਰ ਸਰਕਾਰ ਅਤੇ ਡਿਪਾਰਟਮੈਂਟ ਦਸੰਬਰ ਮੰਥ ਦੇ ਤੇਈ ਤੱਕ ਜੇ ਜੁਆਇਨਿੰਗ ਦੇ ਦਿੰਦੀ ਹੈ ਕੈਂਡੀਡੇਟਸ ਨੂੰ, ਤਾਂ ਇਹਨਾਂ ਕੇਸਾਂ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ ਫਿਰ, ਕਿਉਂਕਿ ਭਰਤੀਆਂ ਬਿਲਕੁਲ ਸੇਫ ਹੋ ਜਾਣਗੀਆਂ। ਦੂਜੀ ਗੱਲ, ਇਸ ਟਾਈਮ ਜੋ ਭਰਤੀਆਂ ਬਿਲਕੁਲ ਸੇਫ ਨੇ ਤੇ ਸਰਕਾਰ ਨੂੰ ਵੀ ਚਾਹੀਦਾ ਕਿ ਜੋ ਉਹਨਾਂ ਨੇ ਵਾਅਦੇ ਕੀਤੇ ਆ, ਐਜੂਕੇਸ਼ਨ ਮਿਨਿਸਟਰ ਨੇ ਵੀ ਕਿਹਾ ਕਿ ਤੁਹਾਨੂੰ ਦਸ ਦਿਨਾਂ ਦੇ ਅੰਦਰ ਅੰਦਰ ਜੁਆਇਨ ਕਰਵਾ ਦਿੱਤਾ ਜਾਏਗਾ। ਸੋ ਹੁਣ ਉਹਨਾਂ ਨੂੰ ਕੈਂਡੀਡੇਟ ਨੂੰ ਜੁਆਇਨ ਵੀ ਕਰਵਾ ਦੇਣਾ ਚਾਹੀਦਾ, ਕਿਉਂਕਿ ਇਸ ਟਾਈਮ ਜੋ ਭਰਤੀਆਂ ਦਾ ਰਸਤਾ ਬਿਲਕੁਲ ਸਾਫ਼ ਹੈ। ਦੂਜੀ ਗੱਲ ਕਰੀਏ ਐਨ ਆਈ ਓ ਐਸ ਦੀ, ਸੋ ਉਹਨਾਂ ਨੂੰ ਜੋ ਹਜੇ ਤੱਕ ਮਿਲੀ ਜਾਣਕਾਰੀ ਅਨੁਸਾਰ, ਜੋ ਦਸ ਅਗਸਤ ਦੋ ਹਜ਼ਾਰ ਸਤਾਰਾਂ ਤੋਂ ਇਨ ਸਰਵਿਸ ਹੈ, ਸੁਪਰੀਮ ਕੋਰਟ ਵੱਲੋਂ ਉਹਨਾਂ ਨੂੰ ਰਿਲੀਫ ਦਿੱਤੀ ਗਈ ਹੈ। ਬਾਕੀ ਜੋ ਕਲੀਅਰ ਹੋਏਗਾ, ਕੋਰਟ ਦੇ ਆਰਡਰ ਆਉਣ ਤੇ ਕਲੀਅਰ ਹੋਏਗਾ ਕਿ ਕਿਹਨਾਂ ਨੂੰ ਕਿਸ ਆਧਾਰ ਤੇ ਜੋ ਰਿਲੀਫ ਦਿੱਤੀ ਗਈ ਹੈ। ਸੋ ਹੁਣ ਦੇਖਦੇ ਹਾਂ ਕਿ ਐਜੂਕੇਸ਼ਨ ਮਿਨਿਸਟਰ ਨੇ ਜੋ ਕਿਹਾ ਸੀ ਕਿ ਭਰਤੀਆਂ ਨੂੰ ਅਸੀਂ ਜਲਦੀ ਕੰਪਲੀਟ ਕਰਾਂਗੇ ਦਸ ਦਿਨਾਂ ਦੇ ਵਿੱਚ ਵਿੱਚ। ਸੋ ਜੋ ਸੋਲਾਂ ਤਰੀਕ ਨੂੰ ਦੋਨਾਂ ਜਥੇਬੰਦੀਆਂ ਵੱਲੋਂ ਜੋ ਧਰਨਾ ਰੱਖਿਆ ਗਿਆ, ਤੁਸੀਂ ਉਹਨਾਂ ਦਾ ਸਾਥ ਵੱਡੀ ਗਿਣਤੀ ਵਿੱਚ ਦਿਓ ਤਾਂ ਕਿ ਜੋ ਭਰਤੀਆਂ ਨੂੰ ਕੰਪਲੀਟ ਕਰਕੇ ਜਲਦੀ ਜੁਆਇਨਿੰਗ ਮਿਲ ਸਕੇ, ਕਿਉਂਕਿ ਜੋ ਪ੍ਰੋਸੈਸ ਰੁਕਿਆ ਹੋਇਆ ਸੀ ਧਰਨੇ ਦਾ ਨਾਂ ਸੁਣਦੇ ਹੀ, ਪਰ ਸਰਕਾਰ ਵੱਲੋਂ ਪ੍ਰੋਸੈਸ ਨੂੰ ਚਲਾਇਆ ਗਿਆ। ਜੋ ਫਾਈਲ ਹੁਣ ਐਜੂਕੇਸ਼ਨ ਸੈਕਟਰੀ ਕੋਲ ਪਹੁੰਚ ਚੁੱਕੀ ਹੈ, ਉਸ ਤੋਂ ਬਾਅਦ ਡੀਪੀਆਈ ਤੱਕ ਵੀ ਪਹੁੰਚ ਜਾਏਗੀ। ਜੇਕਰ ਉਹਨਾਂ ਤੇ ਧਰਨੇ ਦਾ ਪ੍ਰੈਸ਼ਰ ਬਣਿਆ ਰਿਹਾ ਤਾਂ ਜਲਦੀ ਹੀ ਜੁਆਇਨਿੰਗ ਵੀ ਦੇਖਣ ਨੂੰ ਮਿਲੇਗੀ, ਕਿਉਂਕਿ ਵੀਹ ਤਰੀਕ ਤੋਂ ਬਾਅਦ, ਯਾਨੀ ਇੱਕੀ ਤਰੀਕ ਨੂੰ ਜੋ ਰਿਜ਼ਲਟ ਹੈ ਇਲੈਕਸ਼ਨ ਜੋ ਹੋਣੇ ਸੀ ਨਿਗਮ ਚੋਣ ਨਿਗਮ ਦੇ, ਸੋ ਉਸ ਤੋਂ ਬਾਅਦ ਜੁਆਇਨਿੰਗ ਜੇ ਦੇਣੀ ਹੋਏ ਸਰਕਾਰ ਤਾਂ ਛੁੱਟੀਆਂ ਵਿੱਚ ਵੀ ਦੇ ਸਕਦੀ ਹੈ, ਕਿਉਂਕਿ ਉਸ ਤੋਂ ਬਾਅਦ ਜੋ ਫਾਰਮੈਲਿਟੀਆਂ ਰਹਿਣਗੀਆਂ ਉਹ ਪੂਰੀਆਂ ਕਰ ਦਿੱਤੀਆਂ ਜਾਣਗੀਆਂ। ਬਾਕੀ ਗੱਲ ਕਰੀਏ, ਕਿਉਂਕਿ ਇੱਕ ਵਾਰੀ ਜੇ ਜੁਆਇਨਿੰਗ ਹੋ ਜਾਂਦੀ ਹੈ ਕੈਂਡੀਡੇਟ ਦੀ ਤਾਂ ਭਰਤੀਆਂ ਬਿਲਕੁਲ ਸੇਫ ਹੋ ਜਾਣਗੀਆਂ, ਕਿਉਂਕਿ ਫਿਰ ਜਦ ਭਰਤੀਆਂ ਦਾ ਨੈਕਸਟ ਪ੍ਰੋਸੈਸ ਜਿੱਦਾਂ ਸੈਕੰਡ ਲਿਸਟ ਤੇ ਥਰਡ ਲਿਸਟ ਵੀ ਆਉਣਗੀਆਂ, ਜੇਕਰ ਫਸਟ ਲਿਸਟ ਜੁਆਇਨ ਕਰੇਗੀ। ਸੋ ਕੈਂਡੀਡੇਟ ਨੂੰ ਵੀ ਵੱਧ ਤੋਂ ਵੱਧ ਜੋ ਆਪਣੇ ਜਥੇਬੰਦੀ ਦਾ ਸਾਥ ਦੇਣਾ ਪੈਣਾ, ਕਿਉਂਕਿ ਉਸ ਦਿਨ ਜੋ ਭਾਰੀ ਇਕੱਠ ਦੇਖਣ ਨੂੰ ਮਿਲਿਆ ਸੀ ਸੰਗਰੂਰ ਵਿਖੇ, ਉਸ ਇਕੱਠ ਦਾ ਹੀ ਜੇ ਨਤੀਜਾ ਹੈ ਕਿ ਜੋ ਕੰਮ ਨੂੰ ਕਾਫੀ ਟਾਈਮ ਲੱਗਣਾ ਸੀ ਉਹ ਕੰਮ ਹੁਣ ਬਹੁਤ ਜਲਦ ਹੋਣ ਜਾ ਰਿਹਾ, ਕਿਉਂਕਿ ਸਰਕਾਰ ਨੂੰ ਕਿਤੇ ਨਾ ਕਿਤੇ ਡਰ ਹੈ ਕਿ ਦੋਨੇ ਕੈਡਰ ਜਦੋਂ ਇਕੱਠੇ ਹੋਣਗੇ ਤਾਂ ਉਹਨਾਂ ਤੇ ਪ੍ਰੈਸ਼ਰ ਪਵੇਗਾ। ਸੋ ਹੋਪ ਹੈ ਕਿ ਇਸ ਸੰਬੰਧ ਵਿੱਚ ਕੋਈ ਜਲਦੀ ਹੀ ਨੋਟੀਫਿਕੇਸ਼ਨ ਦੇਖਣ ਨੂੰ ਮਿਲੇਗਾ। ਸੋ ਤੁਸੀਂ ਆਪਣੇ ਜਥੇਬੰਦੀ ਦੇ ਸਾਥ ਵੱਡੀ ਗਿਣਤੀ ਵਿੱਚ ਦਿਓ ਤਾਂ ਕਿ ਤੁਹਾਨੂੰ ਆਉਣ ਵਾਲੇ ਥੋੜ੍ਹੇ ਦਿਨਾਂ ਵਿੱਚ ਹੀ ਜੁਆਇਨਿੰਗ ਮਿਲ ਸਕੇ। ਸੋ ਇਸ ਸੰਬੰਧ ਵਿੱਚ ਕੋਈ ਹੋਰ ਅਫੀਸ਼ੀਅਲ ਅਪਡੇਟ ਆਉਂਦੀ ਹੈ, ਤੁਹਾਨੂੰ ਉਸ ਦੀ ਜਾਣਕਾਰੀ ਦੇ ਦਿੱਤੀ ਜਾਏਗੀ। ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਦੋਸਤੋ। ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ ਜੀ।